ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਭਰ 'ਚ 12 ਸ਼ਹਿਰਾਂ 'ਚੋਂ ਹਲਕਾ rajpura ਨੂੰ ਚੁਣ ਕੇ ਇੰਡਸਟਰੀਅਲ ਸਮਾਰਟ ਸਿਟੀ ਹੱਬ ਬਣਾਉਣ ਤੇ punjab ਦੇ ਸਾਬਕਾ ਰਾਜ ਮੰਤਰੀ ਅਤੇ ਸੰਸਦ ਮੈਂਬਰ ਪਟਿਆਲਾ ਮਹਾਰਾਣੀ ਪਰਨੀਤ ਕੌਰ ਦਾ ਸਨਮਾਨ ਸਮਾਰੋਹ ਭਾਰਤੀ ਜਨਤਾ ਪਾਰਟੀ rajpura ਦੇ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਅਗਵਾਈ ਵਿੱਚ rajpura ਦੇ ਇੱਕ ਨਿੱਜੀ ਹੋਟਲ ਵਿੱਚ ਕਰਵਾਇਆ ਗਿਆ। ਜ਼ਿਕਰਯੋਗ ਗੱਲ ਹੈ ਕਿ ਇਹ ਪ੍ਰੋਜੈਕਟ ਤਕਰੀਬਨ 1367 ਕਰੋੜ ਦੀ ਲਾਗਤ ਨਾਲ ਬਣੇਗਾ, ਜਿਸ ਵਿੱਚ ਤਕਰੀਬਨ 64,000 ਲੋਕਾਂ ਨੂੰ ਰੋਜ਼ਗਾਰ ਵੀ ਮਿਲੇਗਾ। ਇਸ ਮੌਕੇ ਭਾਰਤੀ ਜਨਤਾ ਪਾਰਟੀ ਤੋਂ ਜ਼ਿਲ੍ਹਾ ਜਨਰਲ ਸਕੱਤਰ ਪ੍ਰਦੀਪ ਕੁਮਾਰ ਨੰਦਾ, ਜ਼ਿਲ੍ਹਾ ਪਟਿਆਲਾ ਮਹਾਮੰਤਰੀ ਰੁਪਿੰਦਰ ਸਿੰਘ ਰੂਬੀ, ਐਮਸੀ ਸ਼ਾਂਤੀ ਸਪਰਾ ਤੇ ਕਈ ਕਿਸਾਨ ਆਗੂ ਸਮੇਤ ਭਾਰਤੀ ਜਨਤਾ ਪਾਰਟੀ ਦੀ ਮਹਿਲਾ ਮੰਡਲ ਸਮੇਤ ਪਾਰਟੀ ਦੇ ਕਈ ਵਰਕਰ ਮੌਜੂਦ ਸਨ। ਇਸ ਮੌਕੇ ਸਾਬਕਾ ਰਾਜ ਮੰਤਰੀ ਅਤੇ ਪਟਿਆਲਾ ਤੋਂ ਸਾਬਕਾ ਸੰਸਦ ਮੈਂਬਰ ਮਹਾਰਾਣੀ ਪਰਨੀਤ ਕੌਰ ਨੇ ਜਾਣਕਾਰੀ ਦਿੰਦੇ ਕੀ ਕਿਹਾ, ਤੁਸੀਂ ਵੀ ਸੁਣੋ। IBN Punjab news ਦੇ rajpura ਤੋਂ ਕੈਮਰਾਮੈਨ ਅਮਿਤ ਕੁਮਾਰ ਦੇ ਨਾਲ ਹਿਮਾਂਸ਼ੂ ਹੈਰੀ ਦੀ ਰਿਪੋਰਟ।
ਅੱਜ ਜਿਹੜਾ 28 ਤਰੀਕ ਨੂੰ ਪ੍ਰਧਾਨ ਮੰਤਰੀ ਜੀ ਨੇ ਕੈਬਨਿਟ ਦੇ ਵਿੱਚ ਇਹ ਪਾਸ ਕੀਤਾ ਕਿ 12 ਸ਼ਹਿਰ ਜਿਹੜੇ ਨੇ, ਜਿਹੜੇ ਗ੍ਰੀਨਫੀਲਡ ਇੰਡਸਟਰੀਅਲ ਕੋਰੀਡੋਰ ਦੇ ਬਣ ਰਹੇ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਉਹਨਾਂ ਦੇ ਵਿੱਚੋਂ ਰਾਜਪੁਰੇ ਨੂੰ ਇੱਕ ਨਿਯੁਕਤ ਕੀਤਾ ਗਿਆ। ਉਸ ਦੇ ਲਈ ਧੰਨਵਾਦ ਕਰਨ ਦੇ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਨਾਲ ਸਾਰਿਆਂ ਨੂੰ ਮਿਲਣ ਦਾ। ਹਾਂਜੀ,
ये जगह कहाँ पर है मैडम? ये फाइनल लोग कंफ्यूज हो रहे हैं।
ये जगह पता चल जाएगी। जो मुझे अभी तक समझ है वो जो 1100 एकड़ सेरा सेरी अकड़ी पबरा तख्तू माजरे में कैप्टन साहब ने करवाई थी, 384 1100 एकड़ ਉਹਦੇ ਵਿੱਚ ਹੋਊਗਾ।
1100 एकड़ ਸੀ।
ਜੇ ਇਹਦੀ ਕੋਈ ਹੋਰ ਸਪਸ਼ਟੀਕਰਨ ਹੋਊਗੀ, ਕਿਉਂਕਿ ਮੈਨੂੰ ਹਾਲੇ ਇੰਨਾ ਪਤਾ ਨਹੀਂ ਚੱਲਿਆ ਕਿ ਕਿੱਥੇ ਆ, ਪਰ ਜੋ ਸਮਝ ਹੈ ਕਿ ਜਿਹੜਾ ਉਹ ਬਣਿਆ ਸੀ ਉਹ ਵੀ ਇੱਕ ਨੈਸ਼ਨਲ ਇੰਡਸਟਰੀਅਲ ਕੋਰੀਡੋਰ ਦੇ ਨਾਂ ਦੇ ਹੇਠਾਂ ਇੱਕ ਬਾਡੀ ਬਣੀ ਸੀ, ਉਹਦੇ ਨਾਲ ਬਣਿਆ ਸੀ। ਉਹਦੇ ਲਈ 384 ਜਾਂ ਕੁਝ ਕਰੋੜ ਦਿੱਤੇ ਵੀ ਸੀ ਤੇ ਮੇਰੇ ਖਿਆਲ 'ਚ ਉਹੀ ਜਗ੍ਹਾ ਹੋਏਗੀ।
लोग कंफ्यूज हो रहे हैं, IT park है या इंडस्ट्रियल पार्क जो मोदी सरकार करा रहा है या punjab सरकार करवा रही है, लोग कंफ्यूज हैं आपस में। IT park है।
देखो, नहीं, IT park नहीं है, ये है जहाँ ये IT, शायद कोई IT hub आए, ये जैसे कोई केमिकल है, कोई और टेक्सटाइल की फैक्ट्री है, इसमें थोड़े थोड़े प्लॉट कटे जाएंगे, जैसे पहले नहीं हुए जो श्री राम जी ने करवाए थे।
सील केमिकल।
हाँ, सील केमिकल ने ना वहाँ फूड और बेवरेज, यहाँ फूड और बेवरेज का भी हर एक किस्म का जो इंडस्ट्रियल बनाना चाहते हैं कोई, उसको प्लॉट मिलेगा।
श्री राम केमिकल।
ਤਾਂ ਸਰ, ਮੈਡਮ, ਥਾਂ ਤਾਂ ਇੱਧਰ ਉੱਧਰ ਹੋ ਸਕਦੇ, ਇਹ ਤਾਂ ਕਨਫਰਮ ਹੈ ਨਹੀਂ rajpura ਮਿਲ ਗਿਆ ਇੰਡਸਟਰੀ ਸਿਟੀ?
ਉਹ ਤਾਂ ਹੁਣ ਮੈਂ ਕੀ ਕਨਫਰਮ ਕਰਾਂ, ਉਹ ਤਾਂ ਕੈਬਨਿਟ 'ਚ ਪਾਸ ਹੋ ਗਿਆ, ਉਹ ਤਾਂ ਅਟਲ ਹੈ।
ਠੀਕ ਹੈ ਜੀ, ਥਾਂ ਦਾ ਕਿਲੋਮੀਟਰ 2 ਕਿਲੋਮੀਟਰ ਇੱਧਰ ਉੱਧਰ ਹੋ ਸਕਦੀ ਹੈ
ਹਾਂ,
ਮਹਾਰਾਣੀ ਸਾਹਿਬ, ਕਿਸ
ਜੀ।
ਅਟਲ ਹੈ, ਹਾਂਜੀ।
ਤਰ੍ਹਾਂ ਮਹਾਰਾਣੀ ਸਾਹਿਬ, ਕਿਸ ਤਰ੍ਹਾਂ ਦੇ ਸਨਅਤੀ ਉਦਯੋਗ ਆਉਣਗੇ ਇੱਥੇ?
ਹਾਂਜੀ,
ਕਿਸ ਤਰ੍ਹਾਂ ਦੇ ਸਨਅਤ ਉਦਯੋਗ ਆਉਣਗੇ ਇੱਥੇ ਜੀ? ਮਤਲਬ ਕਿਸ ਤਰ੍ਹਾਂ ਦੇ ਉਦਯੋਗ ਕਿਸ ਤਰ੍ਹਾਂ ਦੇ ਆਉਣਗੇ?
ਉਦਯੋਗ ਕਿਹੜੀ ਕਿਹੜੀ ਫੈਕਟਰੀ ਆਊਗੀ ਇੱਥੇ?
ਕਿਹੜੀ ਕਿਹੜੀ ਫੈਕਟਰੀ?
ਦੇਖੋ, ਇਹ ਮੈਂ ਕਹਿ ਨਹੀਂ ਸਕਦੀ। ਇਹ ਹੁਣ punjab ਗਵਰਨਮੈਂਟ ਔਰ ਸੈਂਟਰਲ ਗਵਰਨਮੈਂਟ, ਮੌਕੇ ਦੀ ਸਰਕਾਰ ਬੈਠ ਕੇ ਜਿਹੜੇ ਆ ਕੇ ਇੱਥੇ ਕੰਮ ਕਰਨਾ ਚਾਹਣਗੇ ਉਹਨਾਂ ਨੂੰ ਇਨਵਾਈਟ ਕੀਤਾ ਜਾਊਗਾ ਔਰ ਮੇਰੇ ਖਿਆਲ 'ਚ ਅੱਛਾ ਰਿਸਪੌਂਸ ਹੋਊਗਾ, ਕਿਉਂਕਿ ਜਿਹੜਾ ਸਿਚੁਏਸ਼ਨ ਹੈ ਜਿੱਥੇ rajpura ਹੈ, ਕਿ ਜਿਸ ਤਰ੍ਹਾਂ ਮੈਂ ਕਿਹਾ ਏਅਰਪੋਰਟ, ਜੇ ਕਿਸ ਚੀਜ਼ ਦੀ ਲੋੜ ਹੈ ਇੰਡਸਟਰੀ ਨੂੰ, ਏਅਰਪੋਰਟ ਨੇੜੇ ਹੋਣਾ ਚਾਹੀਦਾ, ਸੜਕਾਂ ਵਧੀਆ ਹੋਣੀਆਂ ਚਾਹੀਦੀਆਂ ਨੇ, ਰੇਲ ਹੈਡ ਅੱਛਾ ਹੋਣਾ ਚਾਹੀਦਾ ਹੈ। ਇਹ ਸਾਰਾ ਕੁਝ ਰਾਜਪੁਰੇ ਦੇ ਵਿੱਚ ਹੈ।
ਮਹਾਰਾਣੀ ਸਾਹਿਬਾ, ਇਲੈਕਸ਼ਨਾਂ ਦੇ ਵਿੱਚ bjp ਦੀ ਹਾਲਤ ਬਹੁਤ ਪਤਲੀ ਸੀ punjab ਦੇ ਵਿੱਚ, ਕਿਉਂਕਿ ਲਗਾਤਾਰ ਕਿਸਾਨਾਂ ਦਾ ਵਿਰੋਧ ਹੋ ਰਿਹਾ ਸੀ, ਪਰ rajpura ਸੀਟ ਤੋਂ ਲੀਡ ਮਿਲੀ ਹੈ। ਕਿਹਾ ਜਾ ਸਕਦਾ ਵੀ ਇਹ ਤੋਹਫਾ ਦਿੱਤਾ ਮੋਦੀ ਸਾਹਿਬ ਨੇ ਜਾਂ ਫਿਰ ਪਹਿਲਾਂ ਤੋਂ ਕੋਈ ਪਲਾਨਿੰਗ ਸੀਗੀ?
ਮੇਰੇ ਖਿਆਲ 'ਚ ਪਲਾਨਿੰਗ ਤਾਂ ਸਾਰੇ ਕਰਦੇ ਨੇ, ਪਰ ਜਦ ਦੇਣ ਦਾ ਟਾਈਮ ਆਉਂਦਾ ਨਾ, ਉਹ ਜਿਹੜਾ ਇੰਚਾਰਜ ਹੁੰਦਾ ਨਾ ਉਹੀ ਦਿੰਦਾ। ਸੋ ਮੋਦੀ ਸਾਹਿਬ ਨੇ ਸਾਨੂੰ ਤੋਹਫਾ ਦਿੱਤਾ।
ਕਿਉਂਕਿ ਪਹਿਲਾਂ ਵੀ rajpura ਇੰਡਸਟਰੀਅਲ ਹੱਬ ਵਜੋਂ ਜਾਣਿਆ ਜਾਂਦਾ ਸੀਗਾ, ਪਰ ਹੁਣ ਕੁਝ ਸਮੇਂ ਤੋਂ ਜਿਹੜੀ rajpura ਦੀ ਇੰਡਸਟਰੀ ਸੀਗੀ ਟੋਟਲ ਪਲਾਇਨ ਹੋ ਗਈ rajpura ਤੋਂ, ਕੁਝ ਇੰਡਸਟਰੀਆਂ ਜਿਹੜੀਆਂ ਰਹਿ ਗਈਆਂ, ਤੇ ਹੁਣ ਜਿਹੜਾ ਦੁਬਾਰਾ ਇਹ ਪ੍ਰੋਜੈਕਟ ਮਿਲਿਆ ਤਾਂ ਇਸ ਨਾਲ ਕਿਤੇ ਨਾ ਕਿਤੇ ਵਪਾਰ ਨੂੰ ਵਾਧਾ ਹੋਏਗਾ punjab.
ਹਾਂਜੀ, ਵਾਧਾ ਹੋਊਗਾ, ਜ਼ਰੂਰ ਹੋਊਗਾ, ਪਰ ਸਾਨੂੰ punjab 'ਚ ਵੀ ਨਾ ਆਪਣਾ ਵਾਤਾਵਰਨ ਥੋੜ੍ਹਾ ਜਿਹਾ ਹੋਰ ਠੀਕ ਕਰਨਾ ਪਊ। ਪਰ
ਤੁਸੀਂ ਕਿਸਾਨੀ ਮੁੱਦੇ ਦੀ ਗੱਲ ਕੀਤੀ ਹੈ, ਮਾਹੌਲ ਠੀਕ ਕਰਨ ਦੀ, ਇਹਦੇ ਵਾਸਤੇ ਕੀ ਪ੍ਰਯਾਸ ਹੈ? ਜਦਕਿ ਕਿਸਾਨ ਯੂਨੀਅਨ ਵਾਲੇ ਤਾਂ ਇਹ ਕਹਿੰਦੇ ਵੀ ਸਾਡੇ ਗੱਲ ਕਰਨ ਦੇ ਜਿਹੜੇ ਅਸੀਂ ਰਸਤੇ ਖੋਲ੍ਹ ਕੇ ਰੱਖੇ ਹੋਏ ਆ, ਸਰਕਾਰ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ।
ਇਹ ਗਲਤ ਗੱਲ ਹੈ। ਸਰਕਾਰ ਜ਼ਰੂਰ ਗੱਲ ਕਰਨਾ ਚਾਹੁੰਦੀ ਹੈ ਔਰ ਮੇਰੇ ਖਿਆਲ 'ਚ ਇਹ ਜਿਹੜਾ ਇੱਕ ਦੂਜੇ ਨਾਲ ਜਿਹੜਾ ਵਿਵਾਦ ਹੈ ਨਾ, ਇਹ ਨੁਕਸਾਨਦਾਇਕ ਹੈ ਕਿਸਾਨਾਂ ਲਈ, punjab ਦੇ ਲਈ। ਔਰ ਇਹਨੂੰ ਮੈਂ ਤਾਂ ਕਹਿੰਦੀ ਹਾਂ ਜਲਦ ਤੋਂ ਜਲਦ ਗਵਰਨਮੈਂਟ ਨੂੰ ਵੀ ਸੋਚ ਕੇ ਇਸ ਨੂੰ ਜਲਦੀ ਕਰਨਾ ਚਾਹੀਦਾ ਹੈ। ਗਵਰਨਮੈਂਟ ਜ਼ਰੂਰ ਕਰੂਗੀ ਔਰ ਕਿਸਾਨ ਵੀ ਆਪਣਾ ਵਿੱਚ ਜੋ ਵੀ ਉਹਨਾਂ ਦੀਆਂ ਮੰਗਾਂ ਪਾਓ। ਮੈਂ ਤਾਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਤੁਹਾਡੇ ਰਾਹੀਂ, ਮਾਨ ਸਾਹਿਬ ਜਦ ਆਉਣਗੇ ਕੱਲ੍ਹ, ਦੇਖੋ ਕਿਸਾਨੀ ਦਾ ਸਟੇਟ ਸਬਜੈਕਟ ਵੀ ਹੁੰਦਾ, ਸੈਂਟਰਲ ਸਬਜੈਕਟ ਵੀ ਹੁੰਦਾ। ਹਰਿਆਣੇ ਨੇ ਕਿਸਾਨਾਂ ਦੀਆਂ 23 ਦੀਆਂ 23 MSP ਦੇ ਲਈ ਗਾਰੰਟੀ ਦੇਤੀ ਸਟੇਟ ਨੇ ਔਰ ਬਹੁਤ ਕੁਝ ਦਿੱਤਾ ਹੈ। ਤਾਂ ਸਾਡੇ ਪੰਜਾਬ ਨੂੰ ਜਿਹੜੇ ਕਹਿੰਦੇ ਹਨ ਕਿ ਹੈ punjab ਹੈ ਅੰਨਦਾਤਾ, ਸੋ punjab ਜਿਹੜੀ ਸਰਕਾਰ ਹੈ punjab ਦੀ, ਉਹਨੂੰ ਮੁੱਖ ਰੱਖ ਕੇ punjab ਸਰਕਾਰ ਨੂੰ ਵੀ ਆਪਣੇ ਵੱਲੋਂ ਇਹ ਗਾਰੰਟੀ ਦੇ ਦੇਣੀ ਚਾਹੀਦੀ ਹੈ।
Madam, project को completion time frame
Punjab ਸਰਕਾਰ ਨੇ ਤਾਂ ਪਹਿਲੇ ਅਨਾਉਂਸ ਕੀਤਾ ਸੀ ਆਮ ਆਦਮੀ ਪਾਰਟੀ ਨੇ ਵੀ ਅਸੀਂ 23 ਫਸਲਾਂ ਤੇ MSP ਦੇਵਾਂਗੇ, ਚੁਣਾਵ ਤੋਂ ਪਹਿਲੇ ਕਰਿਆ ਸੀ, ਪਰ ਹਾਲੇ ਤੱਕ ਨਹੀਂ ਦਿੱਤੀ।
ਫਿਰ ਦਿੰਦੇ ਕਿਉਂ ਨਹੀਂ?
ਇਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੇ ਅੱਧੇ ਵਾਅਦੇ ਤਾਂ ਕੀਤੇ ਹੈ ਨਹੀਂ, ਤਾਂ ਇਹ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕਰਨ, ਸਾਨੂੰ ਖੁਸ਼ੀ ਹੋਏਗੀ।
टाइम फ्रेम कितना है इस प्रोजेक्ट, इस सारे इसका कंप्लीशन?
ਕੋਈ ਸਮਾਂ ਨਿਸ਼ਚਿਤ ਹੋਇਆ ਕੋਈ ਇਸ ਪ੍ਰੋਜੈਕਟ ਦਾ ਵੀ ਕਿੰਨੇ ਸਮੇਂ 'ਚ ਪੂਰਾ ਹੋਏਗਾ?
2027 ਤੱਕ।
ਇਹ ਮੈਨੂੰ ਪਤਾ ਨਹੀਂ ਜੀ, ਪਰ ਮੇਰੇ ਖਿਆਲ 'ਚ
अच्छा, ये cost sharing
3 ਸਾਲਾਂ, 3 ਸਾਲਾਂ 3 ਸਾਲਾਂ 'ਚ,
ਇੱਕ ਵਾਰੀ ਤਿੰਨ ਚਾਰ, ਹਾਂ, 3 ਸਾਲ।
और कॉस्ट शेयरिंग सेंटर और स्टेट में या 100% सेंटर देगी?
2027 ਤੱਕ।
मुझे इतना डिटेल नहीं है। जो पहले जो कैप्टन साहब ने किया था उसमें 380-84 करोड़ के करीब उन्होंने लैंड एक्विजिशन के लिए दे दिए थे पैसे।
सील केमिकल साइट।
हाँ, तो बाकी दूसरा जो उन्होंने एक बॉडी बनाई थी नेशनल इंडस्ट्रियल कॉरपोरेशन की, वो उसने पैसे देने थे। तो अभी मुझे पूरा इसका मैंने पता नहीं किया, पर पता करके आपको ज़रूर हम नोट भेज देंगे।
ਮੈਮ, rajpura ਦੇ ਵਿੱਚ ਦੇਖੋ ਜੰਕਸ਼ਨ ਹੈ ਸਟੇਸ਼ਨ ਦਾ, ਕਈ ਜਗ੍ਹਾ ਤੋਂ ਇੱਥੋਂ ਗੱਡੀਆਂ ਟਰਨ ਹੁੰਦੀਆਂ, ਤਾਂ ਇਸ ਦੇ ਵਿੱਚ ਕਈ ਅਹਿਮ ਗੱਡੀਆਂ ਜਿਹੜੀਆਂ ਰਾਜਪੁਰ ਦੇ ਵਿੱਚ ਠਹਿਰਾਵ ਨਹੀਂ ਹੈ। ਤਾਂ ਹੁਣ ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਬਣ ਚੁੱਕੇ ਆ ਰੇਲਵੇ ਦੇ, ਤਾਂ ਉਹਨਾਂ ਨੂੰ ਕੋਈ ਮੁਲਾਕਾਤ ਕਰਕੇ rajpura 'ਚ ਕੋਈ ਠਹਿਰਾਵ ਦੀ ਕੋਸ਼ਿਸ਼ ਕੀਤੀ ਜਾਏਗੀ?
ਦੇਖੋ, ਜ਼ਰੂਰ ਜੋ ਤੁਹਾਡੀ ਮੰਗ ਹੈ ਦਵਾਂਗੇ, ਪਰ ਕਈ ਵਾਰੀ ਕਈ ਟੈਕਨੀਕਲ ਗੱਲਾਂ ਹੁੰਦੀਆਂ ਨੇ ਕਿ ਜਿਹੜੀ ਟਾਈਮ ਫਰੇਮ ਹੁੰਦੇ ਨੇ ਨਾ, ਜੇ 2 ਮਿੰਟਾਂ ਲਈ ਵੀ ਕਿਤੇ ਰੁਕੇ, ਉਹ ਫਿਰ ਉਹਨੂੰ ਅੱਗੇ ਉਨੇ ਘੰਟੇ ਉਹ ਕੁਛ ਕਾਫੀ ਅੱਧਾ ਘੰਟਾ ਲੇਟ ਹੋ ਜਾਂਦੀ ਹੈ, ਜੋ ਵੀ ਹੁੰਦੀ ਹੈ। ਇਹ ਇੱਕ ਵਾਰੀ ਮੈਂ ਬਹੁਤ ਪ੍ਰਯਾਸ ਕੀਤਾ ਸੀ ਕਿ ਜ਼ਰੂਰ ਰੋਕੋ, ਇਸ ਨੂੰ ਵੀ ਰੋਕੋ ਰਾਜਪੁਰੇ ਪਟਿਆਲੇ। ਫਿਰ ਮੰਤਰਾਲੇ ਵੱਲੋਂ ਮੈਨੂੰ ਇਹ ਪਤਾ ਚੱਲਿਆ ਸੀ ਕਿ ਚਾਹੇ 2 ਮਿੰਟ ਦਾ ਸਟਾਪ ਹੋਏ, ਉਹਦੇ ਨਾਲ ਅੱਗੇ ਜਿਹੜਾ ਸਾਰਾ ਸਿਸਟਮ ਹੈ ਉਹਦੇ ਵਿੱਚ ਕਾਫੀ ਫਰਕ ਪੈ ਜਾਂਦਾ ਹੈ। ਪਰ ਉਹ ਵਰਕਆਊਟ ਕਰਨਾ ਪਊਗਾ, ਉਹ ਰੇਲ ਮੰਤਰਾਲੇ ਕਰਨੀ ਹੈ। ਅਸੀਂ ਤਾਂ, ਔਰ ਮੈਨੂੰ ਪੂਰਾ ਵਿਸ਼ਵਾਸ ਹੈ ਬਿੱਟੂ ਜੀ ਦੇ ਉੱਤੇ ਵੀ, ਕਿ ਉਹ punjab ਦੇ ਲਈ ਜੋ ਕਰ ਸਕਦੇ ਨੇ ਕਰਨਗੇ।
ਨਹੀਂ, ਹੁਣ ਤਾਂ ਮਾਲਵਾ ਬੈਲਟ ਜਿਹੜੀ ਹੈਗੀ, ਇਹਦੇ ਵਿੱਚ ਇੰਡਸਟਰੀ ਹੱਬ ਜਿਹੜਾ ਬਣ ਗਿਆ ਹੈਗਾ ਸਾਰਾ। ਦੂਜੇ ਪਾਸੇ ਇੱਕ ਚੰਡੀਗੜ੍ਹ ਨੂੰ ਜਿਹੜਾ ਕੰਡਕਟ ਹੋਣਾ ਸੀ ਰੇਲਵੇ ਲਾਈਨ ਜਿਹੜੀ ਹੈ, ਉਹ ਵੀ ਹਾਲੇ ਤੱਕ ਰੁਕੀ ਹੋਈ ਹੈ।
ਰੇਲਵੇ ਲਾਈਨ
ਜਿੱਥੇ ਤੱਕ ਗੱਡੀਆਂ ਦੀ ਗੱਲ ਹੈ, ਗੱਡੀਆਂ ਇੱਥੇ rajpura ਜੰਕਸ਼ਨ ਦੇ ਉੱਤੇ ਬਹੁਤ ਸਾਰੀਆਂ ਗੱਡੀਆਂ ਹੈਗੀਆਂ ਜਿਹੜੇ ਮੇਨ ਗੱਡੀਆਂ ਨਹੀਂ ਰੁਕਦੀਆਂ।
ਨਹੀਂ ਤੇ ਹੁਣ ਤਾਂ ਗੱਲ ਹੋਈ ਹੁਣ ਤਾਂ ਨਾਲ।
ਹੁਣ ਇਹਦਾ ਤੁਸੀਂ ਕਿੰਨਾ ਕੁ ਪ੍ਰਯਾਸ ਕਰੋਗੇ ਵੀ ਜਿਹੜੀਆਂ ਗੱਡੀਆਂ ਇੱਥੇ ਰੁਕ ਜਾਣ, ਕਿਉਂਕਿ ਹੁਣ ਤਾਂ ਇੰਡਸਟਰੀ ਹੱਬ ਬਣ ਗਿਆ ਇੱਥੇ?
ਦੇਖੋ, ਇਹ ਮਿਨਿਸਟਰੀਜ਼ ਨੂੰ ਵਰਕਆਊਟ ਕਰਨਾ ਪਊਗਾ ਕਿ ਕਿਹੜੀ ਇੰਡਸਟਰੀ ਲਈ ਕਿੰਨਾ ਚਾਹੀਦਾ, ਕਿਹੜੀ ਰੋਕਣੀ ਚਾਹੀਦੀ ਹੈ, ਕਿਹੜੀ ਨਹੀਂ। ਇਹਦੇ ਵਿੱਚ ਮੈਂ ਨਹੀਂ ਕਹਿ ਸਕਦੀ, ਟੈਕਨੀਕਲ ਚੀਜ਼ ਹੈ। ਇਹ ਕਰਨਗੇ, ਜਦ ਇੱਕ ਵਾਰੀ ਹੱਬ ਬਣ ਗਿਆ ਤਾਂ ਉਹਦੀਆਂ ਸਹੂਲਤਾਂ ਵੀ ਦੇਣਗੇ।
ਮੈਮ, ਅਖੀਰ ਦੇ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਕਰਕੇ।
ਇੱਕ ਰਾਜਪੁਰੇ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਮੈਡਮ, ਜਿਹੜਾ ਰੇਲਵੇ ਸਟੇਸ਼ਨ ਹੈ ਰਾਜਪੁਰੇ ਦਾ, ਉੱਥੇ ਮੈਡਮ ਆਮ ਆਦਮੀਆਂ ਦੇ ਜਾਣ ਵਾਸਤੇ ਜਗ੍ਹਾ ਹੈ ਨਹੀਂ ਬਿਲਕੁਲ। ਨਾ ਉੱਥੇ ਕੋਈ ਲਿਫਟ ਹੈ, ਨਾ ਉੱਥੇ ਕੋਈ ਦੂਜੀਆਂ ਸੀੜੀਆਂ ਹੈਗੀਆਂ ਇਲੈਕਟ੍ਰਿਕ। ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਲੋਕ ਬਜ਼ੁਰਗ ਜਿਹੜੇ ਇਸ ਵੇਲੇ ਜਾਣਾ ਬੰਦ ਕਰਤਾ ਰੇਲ ਗੱਡੀਆਂ 'ਤੇ, ਕਿਉਂਕਿ ਜਿਹੜਾ ਹੈ ਨਾ ਇਹ ਨਵੀਆਂ ਜਿਹੜੀਆਂ ਲਾਈਨਾਂ ਬਣਨ ਕਰਕੇ ਉਹ ਤਾਂ ਬਣਾਤੀਆਂ, ਲੇਕਿਨ ਰੇਲਵੇ ਸਟੇਸ਼ਨ 'ਤੇ ਜਾਣ ਦੀ ਜਿਹੜੀ ਜਗ੍ਹਾ ਜਿਹੜੀ ਕੋਈ ਨਹੀਂ ਬਣਾਈ ਗਈ ਹਾਲੇ ਤੱਕ। ਅਸੀਂ ਗੱਲ ਕੀਤੀ ਸੀ ਰੇਲਵੇ ਵਾਲਿਆਂ ਨਾਲ, ਉਹ ਕਹਿੰਦੇ ਘੱਟੋ ਘੱਟ ਹਾਲੇ 6 ਮਹੀਨੇ ਜਾਂ ਸਾਲ ਲੱਗ ਸਕਦਾ ਹੋਰ। ਤੇ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਆ, ਇਹਦੇ ਵਾਸਤੇ ਕੀ ਪ੍ਰਯਾਸ ਕਰੋਗੇ ਤੁਸੀਂ?
ਚਲੋ, ਜੇ ਟਾਈਮ ਫਰੇਮ ਹੈ, ਉਸ ਤੋਂ ਪਹਿਲੇ ਤਾਂ ਅਸੀਂ ਕਰ ਵੀ ਨਹੀਂ ਸਕਦੇ। ਜੇ ਕੰਮ ਸ਼ੁਰੂ ਕਰੋ ਤਾਂ ਟਾਈਮ ਤਾਂ ਲੱਗਦਾ ਹੈ, ਪਰ ਅਸੀਂ ਪ੍ਰਯਾਸ ਕਰਾਂਗੇ। ਜੱਗਾ ਜੀ, ਤੁਸੀਂ ਇਹਨਾਂ ਤੋਂ ਇੱਕ ਮੈਮੋਰੈਂਡਮ ਲਓ ਔਰ ਅਸੀਂ ਰੇਲ ਮੰਤਰਾਲਿਆ ਨੂੰ ਦੇ ਦਾਂਗੇ।
ਮੈਮ, ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵਾਸਤੇ ਨਿਤਿਨ ਗਡਕਰੀ ਨੇ ਚੇਤਾਵਨੀ ਦਿੱਤੀ ਹੈ ਪੰਜਾਬ ਸਰਕਾਰ ਨੂੰ ਕਿ ਅਗਰ ਤੁਸੀਂ ਇਹ ਜ਼ਮੀਨ ਐਕਵਾਇਰ ਨਹੀਂ ਕਰਵਾਉਂਦੇ ਤਾਂ ਪੰਜਾਬ ਦੇ ਵਿੱਚ ਜੋ ਵੀ ਰੇਲ ਪ੍ਰੋਜੈਕਟ ਹੈ ਜਾਂ ਸੜਕਾਂ ਦੇ ਪ੍ਰੋਜੈਕਟ ਹੈ, ਉਹ ਰੱਦ ਕਰ ਦਿੱਤੇ ਹੈ।
ਜਿਹੜੀ ਵੀ ਦਿੱਕਤ ਹੈ ਸਾਨੂੰ ਦੱਸਣ, ਅਸੀਂ ਜਾ ਕੇ ਗੱਲ ਕਰਦੇ ਹਾਂ।
ਤੇ ਇਸ ਨੂੰ ਲੈ ਕੇ ਮੋਦੀ ਸਾਹਿਬ ਨੇ ਕਿਹਾ ਕਿ ਮੈਂ ਖੁਦ ਮੀਟਿੰਗ ਕਰਕੇ ਰਿਵਿਊ ਕਰਾਂਗਾ। ਤਾਂ ਹਾਲਾਂਕਿ ਸਮੀਖਿਆ ਮੀਟਿੰਗ ਵੀ ਕੀਤੀ ਹੈ, ਪੁਲਿਸ ਨੇ ਕਬਜ਼ਾ ਲੈਣ ਦੀ ਕੋਸ਼ਿਸ਼ ਵੀ ਕੀਤੀ, ਪਰ ਇੱਕ ਮੁੜ ਤੋਂ ਕਿਸਾਨਾਂ ਨੇ ਕਬਜ਼ਾ ਜਿਹੜਾ ਹੈ ਆਪਣੇ ਹੱਥ ਵਿੱਚ ਲੈ ਲਿਆ।
ਇਹ ਫਿਰ ਹੁਣ ਦੇਖੋ, ਜ਼ਿੰਮੇਵਾਰੀ ਮਾਨ ਸਾਹਿਬ ਦੀ ਬਣਦੀ ਹੈ ਕਿ ਉਹ ਬੈਠਣ, ਸਮਝਾਉਣ ਕਿ ਕੀ ਫਾਇਦਾ ਹੋਊਗਾ ਔਰ ਇਹਦਾ ਹੱਲ ਕੱਢਣ। ਮੇਰੇ ਖਿਆਲ 'ਚ ਕਰਨਗੇ, ਆਪਣੀ ਕੋਸ਼ਿਸ਼ ਤਾਂ ਜ਼ਰੂਰ ਪੂਰੀ ਕਰਨਗੇ।
Madam, are you sure ਕਿ 2027 ਦੇ
ਚਲੋ ਅੱਜ ਯਾਰ
ਕੱਲ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਰਿਹਾ ਜੀ 3 ਦਿਨਾਂ ਦਾ, ਉਹਦੇ 'ਚ ਕਈ ਬਿੱਲ ਜਿਹੜੇ ਹੈ ਪਾਸ ਹੋਣ ਜਾ ਰਹੇ ਹੈ।
ਵਿੱਚ?
ਕੈਬਨਿਟ ਦੀ ਮੀਟਿੰਗ ਦੇ ਵਿੱਚ ਜਿਹੜਾ ਹੈ ਫਾਈਨਲ ਕਰ ਦਿੱਤਾ ਗਿਆ। ਜਿਵੇਂ ਕੱਲ ਵਿਧਾਨ ਸਭਾ ਦਾ ਸੈਸ਼ਨ ਹੈ ਜੀ 3 ਦਿਨਾਂ ਦਾ, ਸ਼ੁਰੂਆਤ ਹੈ ਜੀ।
ਹਾਂਜੀ, ਫਾਈਨਲ ਪਤਾ ਦੋ। ਹਾਂਜੀ।
ਉਹਦੇ 'ਚ ਕੈਬਨਿਟ ਦੀ ਮੀਟਿੰਗ ਕਈ ਫੈਸਲੇ ਲਏ ਗਏ, ਜਿਹਨੇ ਐਨਓਸੀ ਖਤਮ ਨੂੰ ਲੈ ਕੇ ਹੋਵੇ, ਚਾਹੇ ਫਾਇਰ ਸੇਫਟੀ ਐਕਟ ਨੂੰ ਲੈ ਕੇ ਮਨਜ਼ੂਰੀ ਦੇਣਾ ਹੋਵੇ, ਕਈ ਬਿੱਲਾਂ ਤੇ ਸੋਧ ਜਿਹੜੀ ਹੈ ਕੀਤੀ ਜਾਣੀ ਹੈ।
ਤਾਂ ਉਹ ਤਾਂ ਪਾਸ ਕਰ ਲੈਣਗੇ। 92 ਬੰਦੇ ਤਾਂ ਉਹਨਾਂ ਦੇ ਹੈਗੇ, ਉਹਨਾਂ ਨੂੰ ਤਾਂ ਕਿਸੇ ਦੀ ਲੋੜ ਹੀ ਨਹੀਂ ਹੈ। ਜੇ ਉਹਨਾਂ ਨੇ ਲੈ ਕੇ ਆਏ ਬਿੱਲ ਤਾਂ ਉਹ ਪਾਸ ਹੋ ਜਾਣਗੇ।
मैडम, आजकल राहुल जी बड़ा एग्रेसिव हुए अपने bjp के खिलाफ बड़ा मोर्चा बना रहे हैं, धारा 370 लगाने का।
ਚਲੋ ਅੱਜ ਛੱਡੋ।
कोई बात नहीं, वो ऑपोजिशन क्या है, वो करेंगे, उनका काम ही वही है।
ਮੈਡਮ, ਕੀ ਲੱਗਦਾ 2027 ਦੇ ਵਿੱਚ
छोड़ो इसको, इन बातों को छोड़ो।
ਜੱਗਾ ਜੀ ਕੋਲ ਜੱਗਾ ਜੀ
ਮੈਡਮ bjp 2027 ਦੇ ਵਿੱਚ ਆ ਜੂਗੀ ਜੀ? ਸਾਡਾ ਲਾਸਟ ਕੁਐਸਚਨ,
ਬਹੁਤ ਹੋ ਗਿਆ।
ਨਹੀਂ, ਮੈਂ ਕੋਈ ਜੋਤਸ਼ੀ ਨਹੀਂ ਹੈ ਕਿ ਮੈਂ ਦੱਸ ਸਕਦੀ ਹਾਂ।
bjp 2027 ਦੇ ਵਿੱਚ। ਨਹੀਂ ਜੋਸ਼ੀ, ਤੁਸੀਂ
ਬਸ ਅਸੀਂ ਇਹ ਕਰਨਾ ਕਿ ਅਸੀਂ ਪੂਰਾ ਪੂਰਾ ਪ੍ਰਯਾਸ ਕਰਨਾ, ਕੋਸ਼ਿਸ਼ ਕਰਨੀ ਹੈ।
ਨਹੀਂ, ਜਿਹੜੇ ਇਹ ਐਡੇ ਐਡੇ ਪ੍ਰੋਜੈਕਟ ਲਿਆਂਦੇ ਜਾ ਰਹੇ ਹੈ, ਇਹ ਇੱਕ ਤਰ੍ਹਾਂ ਦੀ ਫਾਊਂਡੇਸ਼ਨ ਮੰਨੀ ਜਾ ਸਕਦੀ ਹੈ ਜੀ।
ਚਲੋ ਜੱਗਾ ਜੀ ਨੂੰ ਕਹਿ
ਕੋਈ ਮਾੜਾ ਮੋਟਾ ਫਾਇਦਾ ਹੋਊਗਾ ਇਹਦਾ 2027 ਦੇ ਇਲੈਕਸ਼ਨ ਦੇ ਵਿੱਚ?
ਆਸ ਹੈ ਕਿ ਫਾਇਦਾ ਹੋਊਗਾ।